ਉਸ ਤੋਂ ਬਾਅਦ ਤੁਸੀਂ ਇਹ ਲਹਿਰ ਵਿੱਚ ਟੁੱਟ ਗਏ ਜਦੋਂ ਤੁਸੀਂ ਬਾਹਰ ਚਲੇ ਗਏ ਜਾਂ ਕੁਝ ਵੀ ਨਾ।
ਹਾਂਜੀ।
ਅਹ ਪਹਿਲਾਂ ਤੁਸੀਂ ਥਾਈਲੈਂਡ ਗਏ?
ਪਹਿਲਾਂ ਮੈਂ ਦੋ ਹਜ਼ਾਰ ਚਾਰ ਜਨਵਰੀ 'ਚ ਥਾਈਲੈਂਡ ਗਿਆ ਹੋਟਲ ਮੈਨੇਜਮੈਂਟ ਪੜ੍ਹਾਈ ਕਰਨ ਵਾਸਤੇ।
ਜੀ।
ਹਾਂਜੀ, ਤੇ ਉੱਥੋਂ ਫਿਰ ਮੈਂ ਚਲਾ ਗਿਆ, ਡੇਢ ਸਾਲ ਮੈਂ ਹੋਟਲ ਮੈਨੇਜਮੈਂਟ ਪੜ੍ਹਿਆ ਤੇ ਜਿਹੜੇ ਦੂਜੇ ਸਾਲ ਦੀ ਹੋਟਲ ਦੀ ਟ੍ਰੇਨਿੰਗ ਸੀਗੀ ਪੰਜ ਮਹੀਨੇ ਦੀ, ਉਹ ਮੈਨੂੰ ਡੇਢ ਸਾਲ ਦਾ ਵੀਜ਼ਾ ਮਿਲ ਗਿਆ ਅਮਰੀਕਾ 'ਚ ਹੋਟਲ 'ਚ ਟ੍ਰੇਨਿੰਗ ਕਰਨ ਦਾ। ਕਾਲਜ ਵਾਲਿਆਂ ਨੇ ਜਿਹੜਾ ਉਹ ਕਰਵਾਇਆ ਸੀ।
ਉਹ ਓਕੇ ਓਕੇ ਓਕੇ, ਠੀਕ ਹੈ
ਸਾਡੇ ਕਾਲਜ ਦੇ ਹੋਰ ਵੀ ਅੱਠ ਦਸ ਸਟੂਡੈਂਟ ਗਏ ਸੀ।
ਜੀ।
ਤੇ ਫਿਰ ਮੈਂ ਉੱਥੋਂ ਹੀ ਬੈਂਕਾਕ ਤੋਂ, ਥਾਈਲੈਂਡ ਤੋਂ ਮੈਂ ਡੇਢ ਸਾਲ ਰਹਿ ਕੇ ਪੜ੍ਹ ਕੇ ਹੋਟਲ ਮੈਨੇਜਮੈਂਟ, ਦੂਜੇ ਸਾਲ ਦੀ ਟ੍ਰੇਨਿੰਗ ਵਾਸਤੇ ਮੈਂ ਕੋਲੋਰਾਡੋ ਅਮਰੀਕਾ ਚਲਾ ਗਿਆ ਡੇਢ ਸਾਲ ਵਾਸਤੇ।
ਜੀ।
ਤੇ ਉਹ ਫਿਰ ਜ਼ਾਹਿਰ ਗੱਲ ਆ, ਉਹਦੇ ਵਿੱਚ ਫਿਰ ਮੇਰਾ ਜ਼ਿਆਦਾ ਕੋਈ ਟੱਚ ਨਹੀਂ ਰਿਹਾ ਸੀਗਾ,
ਤੁਹਾਡਾ ਰੁਝਾਨ ਇੱਧਰੋਂ ਟੁੱਟ ਗਿਆ ਨਾ ਥੋੜ੍ਹਾ ਜਿਹਾ, ਘਟ ਗਿਆ।
ਟੁੱਟ ਗਿਆ ਜਾਂ ਘਟ ਗਿਆ ਕਹਿ ਲਓ।
ਉੱਦਾਂ ਤੁਸੀਂ ਨਿਊਜ਼ ਦੇਖਦੇ ਹੋਣੇ ਜਾਂ ਕੁਛ ਹੋਰ ਇੱਦਾਂ ਜੋ ਵੀ ਤੁਹਾਨੂੰ ਲੱਗਦਾ ਹੋ ਨਾ ਉਸ ਟਾਈਮ, ਜਾਂ ਬਾਹਰ ਜਿਹੜੀ ਗੱਲ ਪਹੁੰਚਦੀ ਆ ਜਾਂ ਕੁਛ ਵੀ ਆ।
ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ। ਇੱਕ ਤਾਂ ਉਦੋਂ ਇੰਨਾ ਸੋਸ਼ਲ ਮੀਡੀਆ ਨਹੀਂ ਸੀ, ਤੇ ਉਦੋਂ ਜਿਹੜਾ ਇੱਕ ਚੀਜ਼ ਚੱਲ ਰਹੀ ਸੀ ਉਦੋਂ ਉਹ ਸੀ ਵੈਬਸਾਈਟਾਂ।
ਸੋਸ਼ਲ ਮੀਡੀਆ ਨਹੀਂ ਸੀ, ਵੈਬਸਾਈਟ।
ਵੈਬਸਾਈਟਾਂ ਦਾ ਦੌਰ ਆ ਗਿਆ ਸੀ, ਪਰ ਕਿਉਂਕਿ ਆਪਣੇ ਸਮਾਜ ਦੀ ਜਾਂ ਕੋਈ ਇਦਾਂ ਦੀ ਵੈਬਸਾਈਟ ਨਹੀਂ ਸੀਗੀ, ਇਸ ਕਰਕੇ ਮੈਨੂੰ ਕੋਈ ਜ਼ਿਆਦਾ ਆਮ, ਮੈਂ ਅਜੀਤ ਜਲੰਧਰ ਇਹਨਾਂ ਦੀ ਵੈਬਸਾਈਟ ਬਣ ਗਈ ਸੀ, ਜਾਂ ਹੋਰ ਪੜ੍ਹਨੀ ਹੈ ਟਾਈਮਸ ਆਫ ਇੰਡੀਆ ਕਾਫੀ ਪੜ੍ਹਨੀ ਤੇ ਕੋਸ਼ਿਸ਼ ਕਰਨੀ ਇਦਾਂ ਜਾਣਕਾਰੀ ਰੱਖਣ ਦੀ, ਪਰ ਉਹਦੇ ਵਿੱਚ ਆਪਣੇ ਸਮਾਜ ਦੀ ਜਾਂ ਮਿਸ਼ਨ ਦੀ ਕੋਈ ਇੰਨੀ ਜ਼ਿਆਦਾ ਖਬਰ ਨਹੀਂ ਸੀ ਆਉਂਦੀ।
ਜੀ ਜੀ।
ਤੇ ਫਿਰ ਮੈਂ ਮੈਨੂੰ ਇੱਕ ਮੈਂ ਆਪਣੇ ਵੀ ਰੁਝੇਵੇਂ ਦੇ ਵਿੱਚ, ਕੰਮ ਦੇ ਵਿੱਚ, ਜਿੱਦਾਂ ਬਾਹਰ ਜਾ ਕੇ ਥੋੜਾ ਸਟਰਗਲ ਕਰਨਾ ਪੈਂਦਾ, ਮੇਰਾ ਟੱਚ ਇੰਨਾ ਨਹੀਂ ਰਿਹਾ ਜ਼ਿਆਦਾ।
ਅਮਰੀ ਅਮਰੀਕਾ ਤੋਂ ਬਾਅਦ ਤੁਸੀਂ ਆਸਟ੍ਰੇਲੀਆ ਵੀ ਰਹੇ?
ਅਮਰੀਕਾ ਦੋ ਹਜ਼ਾਰ ਛੇ ਮੇਰੇ ਡੇਢ ਸਾਲ ਦਾ ਵੀਜ਼ਾ ਸੀਗਾ, ਤੇ ਜਦੋਂ ਦੋ ਹਜ਼ਾਰ ਛੇ ਦੇ ਐਂਡ 'ਚ ਉਹ ਖਤਮ ਹੋਇਆ, ਮੇਰੀ ਟ੍ਰੇਨਿੰਗ ਪੂਰੀ ਹੋਈ, ਤੇ ਮੈਂ ਫਿਰ ਵਾਪਸ ਥਾਈਲੈਂਡ ਜਾ ਕੇ ਆਪਣੇ ਕਾਲਜ 'ਚ ਰਿਪੋਰਟ ਵਗੈਰਾ ਆਪਣੀ ਸਾਰੀ ਜਮ੍ਹਾਂ ਕਰਾਈ, ਫਿਰ ਇੰਡੀਆ ਆਇਆ।
ਜੀ।
ਤੇ ਅਗਲਾ ਇੱਕ ਸਾਲ ਦੋ ਹਜ਼ਾਰ ਸੱਤ ਦਾ ਮੈਂ ਕੋਸ਼ਿਸ਼ ਕਰਦਾ ਰਿਹਾ ਫਿਰ ਦੁਬਾਰਾ ਕੋਈ ਵਰਕ ਵੀਜ਼ਾ ਮਿਲ ਜਾਏ ਜਾਂ ਕੁਝ ਹੋਰ, ਪਰ ਉਹ ਨਹੀਂ ਕੋਈ ਮੈਨੂੰ ਇਦਾਂ ਦਾ ਮਿਲ ਸਕਿਆ। ਤੇ ਫਿਰ ਮੈਂ ਦੋ ਹਜ਼ਾਰ ਅੱਠ 'ਚ ਸਟੂਡੈਂਟ ਵੀਜ਼ਾ ਲੈ ਕੇ ਸਿਡਨੀ ਆਸਟ੍ਰੇਲੀਆ ਚਲਾ ਗਿਆ, ਕਿਉਂਕਿ ਸਾਡੇ ਭਾਜੀ ਇੱਥੇ ਜਲੰਧਰ ਰਹਿੰਦੇ ਆ ਤੇ ਉਹਨਾਂ ਦਾ ਬੇਟਾ ਉੱਥੇ ਆਲਰੇਡੀ ਰਹਿੰਦਾ ਸੀਗਾ, ਪੀਆਰ ਉਹਦੀ ਹੋ ਚੁੱਕੀ ਸੀ, ਉਹਨੇ ਆਪਣਾ ਫਲੈਟ ਵੀ ਲਿਆ ਹੋਇਆ ਸੀ।
ਆਸਟ੍ਰੇਲੀਆ ਰਹੇ ਜੀ। ਤੁਸੀਂ ਸਟੱਡੀ ਕਰਕੇ ਹੋਟਲ ਮੈਨੇਜਮੈਂਟ ਦੀ ਵਾਪਸ ਆ ਗਏ ਨਾ ਅਮਰੀਕਾ ਤੋਂ ਵੀ?
ਹਾਂਜੀ ਹਾਂਜੀ। ਹਾਂ, ਥਾਈਲੈਂਡ ਅਮਰੀਕਾ ਹੋ ਕੇ।
ਉਸ ਤੋਂ ਹਾਂਜੀ, ਦੋ ਹਜ਼ਾਰ ਕਿਹੜੇ ਸੰਨ ਸੀਗੇ?
ਹਾਂਜੀ ਹਾਂਜੀ। ਛੇ ਦੇ ਅਖੀਰ 'ਚ ਜਾਂ ਦੋ ਹਜ਼ਾਰ ਸੱਤ ਦੇ ਸ਼ੁਰੂਆਤ 'ਚ ਕਹਿ ਲਓ।
ਛੇ ਦੇ ਅਖੀਰ 'ਚ। ਫਿਰ ਤੁਸੀਂ ਦੋ ਹਜ਼ਾਰ ਅੱਠ 'ਚ ਗਏ, ਮਤਲਬ ਤਕਰੀਬਨ ਡੇਢ ਦੋ ਸਾਲ ਤੁਸੀਂ ਗਏ।
ਦੋ ਹਜ਼ਾਰ ਅੱਠ 'ਚ ਮੈਂ ਆਸਟ੍ਰੇਲੀਆ ਗਿਆ, ਲਗਭਗ ਡੇਢ ਕੁ ਸਾਲ। ਹਾਂਜੀ।
ਉਹ ਫਿਰ ਡੇਢ ਸਾਲ ਤੁਸੀਂ ਫਿਰ ਇੱਧਰ ਸੰਗਠਨ ਨੂੰ ਦਿੱਤਾ ਜਾਂ ਕੁਛ?
ਮੈਂ ਜੀ ਉਹ ਡੇਢ ਸਾਲ ਜਿਹੜਾ ਹੈ ਨਾ, ਕਿਉਂਕਿ ਦੁਬਾਰਾ ਬਾਹਰ ਜਾਣ ਦੇ ਸਿਲਸਿਲੇ 'ਚ ਮੈਂ ਉਹ ਕਾਫੀ ਕਹਿ ਲਓ ਵੀ ਬੜਾ ਪਰੇਸ਼ਾਨ ਵੀ ਰਿਹਾ, ਕਦੇ ਕਲਕੱਤੇ, ਕਦੇ ਪੰਜਾਬ, ਕਦੇ ਉੱਥੇ ਕੋਸ਼ਿਸ਼ ਕਰਨੀ, ਕਦੇ ਇੱਥੇ ਕਰਨੀ, ਤੇ ਮੈਂ ਉਹਦੀ ਉਸ ਹੀ ਰੁਝੇਵੇਂ 'ਚ ਹੀ ਮੈਨੂੰ ਕੋਈ ਬੜਾ ਸਮਾਂ ਨਹੀਂ ਮਿਲ ਸਕਿਆ, ਮੈਂ ਜ਼ਿਆਦਾ ਜੁੜ ਵੀ ਨਹੀਂ ਸਕਿਆ, ਜਾਣਕਾਰੀ ਵੀ ਨਹੀਂ ਰੱਖ ਸਕਿਆ।
ਹਾਂਜੀ ਜੀ ਜੀ। ਉਸ ਤੋਂ ਬਾਅਦ ਤੁਸੀਂ ਫਿਰ ਚਲੇ ਗਏ ਕੈਨੇਡਾ ਹੈ ਨਾ, ਆਸਟ੍ਰੇਲੀਆ ਚਲੇ ਗਏ।
ਫਿਰ ਮੈਂ ਆਸਟ੍ਰੇਲੀਆ ਗਿਆ ਤੇ ਇੱਕ ਸਾਲ ਮੈਂ ਆਸਟ੍ਰੇਲੀਆ ਰਿਹਾ ਤੇ ਮੇਰੇ ਕੁਝ ਦੋਸਤ ਮੈਨੂੰ ਅਮਰੀਕਾ ਮਿਲੇ ਸੀ, ਇੰਡੀਆ ਦੇ ਕੁਝ ਹੋਰ ਮੁੰਡੇ ਹੋਟਲ 'ਚ।
ਜੀ।
ਉਹ ਅਮਰੀਕਾ ਦਾ ਡੇਢ ਸਾਲ ਦਾ ਵੀਜ਼ਾ ਲਗਾ ਕੇ ਕੈਨੇਡਾ ਚਲੇ ਗਏ ਸੀ।
ਜੀ।
ਮੇਰਾ ਉਹਨਾਂ ਦੇ ਨਾਲ ਸੰਪਰਕ ਬਣਿਆ ਰਿਹਾ ਤੇ ਉਹਨਾਂ ਨੇ ਕਿਹਾ ਵੀ ਇੱਥੇ ਵਰਕ ਪਰਮਿਟ ਮਿਲ ਰਿਹਾ, ਵੀ ਅਸੀਂ ਤੈਨੂੰ ਹੈਲਪ ਕਰ ਸਕਦੇ ਹਾਂ, ਜੇ ਤੂੰ ਕੈਨੇਡਾ ਆਉਣਾ ਚਾਹੁੰਦਾ ਤੇ ਤੂੰ ਇੱਥੇ ਆ ਸਕਦਾ, ਵੀ ਜੌਬ ਹੋ ਰਹੀ ਆ।
ਜੀ। ਜੀ।
ਤੇ ਮੇਰਾ ਆਸਟ੍ਰੇਲੀਆ, ਕਿਉਂਕਿ ਮੈਂ ਅਮਰੀਕਾ ਡੇਢ ਸਾਲ ਰਹਿ ਲਿਆ ਸੀ, ਮੇਰਾ ਜ਼ਿਆਦਾ ਮਨ ਅਮਰੀਕਾ ਕੈਨੇਡਾ ਉਧਰ ਹੀ ਸੀਗਾ। ਆਸਟ੍ਰੇਲੀਆ ਮੈਂ ਗਿਆ ਤਾਂ ਵੀ ਚਲੋ ਨਹੀਂ ਹਾਲੇ ਕਿਤੇ ਦਾ ਕੋਈ ਮੌਕਾ ਮਿਲ ਰਿਹਾ, ਪਰ ਇੱਕ ਸਾਲ ਦੇ ਵਿੱਚ ਹੀ ਫਿਰ ਮੈਨੂੰ ਵਰਕ ਪਰਮਿਟ ਦਾ ਵੀਜ਼ਾ ਮਿਲ ਗਿਆ ਕੈਨੇਡਾ ਦਾ।
ਜੀ ਜੀ। ਜੀ।
ਤੇ ਮੈਂ ਸਿਡਨੀ ਤੋਂ ਹੀ ਮੈਂ ਜਿਹੜਾ ਐਡਮੰਟਨ ਕੈਨੇਡਾ ਚਲਾ ਗਿਆ।